ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਵਾਸਤੇ ਤੇ ਸਮੁੱਚੇ ਸਿੱਖ ਮੁਸਲਮ ਭਰਾਵਾਂ ਵਾਸਤੇ, ਭਾਈਚਾਰੇ ਵਾਸਤੇ ਅੱਜ ਦਾ ਦਿਨ ਬੜਾ ਖੁਸ਼ੀਆਂ ਭਰਾ ਦਿਨ ਹੈ। ਇਸ ਦਿਨ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਸਮੁੱਚੀ ਨਗਰ ਪੰਚਾਇਤ ਅਤੇ ਸਮੁੱਚਾ ਸਾਡਾ ਭਾਈਚਾਰਾ ਇਕੱਤਰ ਹੋ ਕੇ ਮੁਸਲਮ ਭਰਾਵਾਂ ਦਾ ਰੋਜ਼ਾ ਅਫਤਾਰੀ ਕਰਵਾਉਂਦੇ ਹਾਂ, ਤੋਂ ਅੱਜ ਵੀ ਹੋ ਰਿਹਾ ਹੈ। ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਹੈ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਅੱਲਾ ਅੱਗੇ ਅਰਦਾਸ ਕਰਦੇ ਹਾਂ, ਇਹ ਸਾਡਾ ਭਾਈਚਾਰਾ ਸਦੀਵੀ ਬਣਿਆ ਰਹੇ। ਅਸੀਂ ਸਮੁੱਚੇ ਭਾਈਚਾਰੇ ਵੱਲੋਂ, ਸਿੱਖ ਭਾਈਚਾਰੇ ਵੱਲੋਂ ਇਸ ਦਿਨ ਦੀ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਨਾਂ ਜੀ ਆਪਣਾ?
ਬਲਦੇਵ ਸਿੰਘ।
ਅ, ਅੱਜ ਆਪਾਂ ਜਿਹੜਾ ਹੈਗਾ ਮਸਜਿਦ ਦੇ ਵਿੱਚ ਖੜੇ ਹਾਂ, ਸਮੂਹ ਭਾਈਚਾਰਾ ਜਿਹੜਾ ਅ, ਸਿੱਖ ਮੁਸਲਮ ਭਾਈਚਾਰਾ ਇਕੱਤਰ ਹੋਇਆ, ਕਿਸ ਸੰਬੰਧ ਦੇ ਵਿੱਚ ਇਕੱਠੇ ਹੋਏ ਆਪਾਂ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੁਸਲਮਾਨ ਭਰਾਵਾਂ ਦਾ ਰੋਜ਼ਾ ਖੁਲਵਾਉਣ ਦੇ ਵਾਸਤੇ ਮਸਜਿਦ ਦੇ ਵਿੱਚ ਅੱਜ ਨਗਰ ਪੰਚਾਇਤ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੁਮਾਇੰਦੇ ਇੱਥੇ ਰੋਜ਼ਾ ਖੁਲਵਾਉਣ ਦੀ ਖਾਤਰ ਇਕੱਠੇ ਹੋਏ ਹਾਂ।
ਕਿੰਨੇ ਕੁ ਜਿਹੜੇ ਆਪਣੇ ਨਗਰ ਦੇ ਵਿੱਚ ਮੁਹੰਮਦਨ ਭਾਈਚਾਰੇ ਦੇ ਘਰ ਹੈਗੇ ਨੇ?
ਤਕਰੀਬਨ ਇੱਥੇ ਪੰਦਰਾਂ ਸਤਾਰਾਂ ਘਰ ਨੇਗੇ ਮ- ਮੁਹੰਮਦਾਂ ਦੇ, ਤੇ ਬਾਕੀ ਰਲ ਮਿਲ ਕੇ ਸਾਰੇ ਜੋ ਆਪਣੇ ਨਗਰ ਦੇ ਮਤਲਬ ਸਿੱਖ ਭਾਈਚਾਰਾ ਜਾਂ ਹੋਰ ਵੀ ਜੋ ਬਰਾਦਰੀਆਂ ਨੇ, ਸਾਰਿਆਂ ਦਾ ਇਤਫਾਕ ਦੇ ਨਾਲ ਕੰਮ ਚੱਲ ਰਿਹਾ ਹੈ।
ਕੀ ਇਹ ਜਿਹੜੀ ਭਾਈਚਾਰਕ ਸਾਂਝ ਅੱਜ ਸਾਡੇ ਦਰਸ਼ਕਾਂ ਨੂੰ ਦੇਖਣ ਨੂੰ ਮਿਲ ਰਹੀ ਆ, ਇਹ ਹਰ ਸਾਲ ਹੀ ਰਮਜ਼ਾਨ ਦੇ ਮਹੀਨੇ ਦਿਖਾਈ ਜਾਂਦੀ ਹੈਗੀ ਆ ਜਾਂ ਸ਼ੁਰੂਆਤ ਕਰਨ ਲੱਗੇ ਹੋ?
ਹਾਂ ਜੀ, ਹਰ ਸਾਲ ਰਮਜ਼ਾਨ ਦੇ ਮਹੀਨੇ ਤਾਂ ਊਂ ਵੀ ਬਾਰਾਂ ਮਹੀਨਿਆਂ ਦੇ ਵਿੱਚ ਵੀ ਨਗਰ ਦੇ ਵਿੱਚ ਪੂਰਾ ਇਤਫਾਕ ਤੇ ਸਾਂਝ ਦਿਖਾਈ ਜਾਂਦੀ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਅੱਗੇ ਵਾਸਤੇ ਵੀ ਇਸੇ ਤਰ੍ਹਾਂ ਹੀ ਇਹ ਸਾਂਝ ਬਰਕਰਾਰ ਰਹੇ।
ਕੀ ਗੱਲ?
ਹਾਂਜੀ, ਮੈਂ ਮੁਹੰਮਦ ਅਬਦੁੱਲਾ।
ਮੁਸਲਿਮ ਵੈਲਫੇਅਰ ਕਮੇਟੀ ਦਾ ਪ੍ਰਧਾਨ। ਅਤੇ ਅੱਜ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਹੈ, ਵੀਹਵਾਂ ਰੋਜ਼ਾ ਹੈ ਅਤੇ ਸਾਰੇ ਪਿੰਡ ਦੇ ਨਗਰ ਬੰਨਿਓ, ਪੰ- ਸਿੱਖ ਭਾਈਚਾਰੇ ਬੰਨਿਓ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਬੰਨਿਓ ਅੱਜ ਰਲ ਕੇ ਰੋਜ਼ੇ ਦੀ ਇਫਤਾਰੀ ਕਰਵਾਈ ਗਈ ਅਤੇ ਅਸੀਂ ਸਾਰੇ ਮਤਲਬ ਪ- ਸਿੱਖ ਭਾਈਚਾਰੇ ਦਾ, ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਤੇ ਪਿੰਡ ਦੀ ਪੰਚਾਇਤ ਦਾ ਬਹੁਤ ਬਹੁਤ ਮੇਰੇ ਵੱਲੋਂ ਧੰਨਵਾਦ। ਸਾਰੇ ਸਾਡੇ ਮੁਸਲਿਮ ਭਾਈਚਾਰੇ ਵੱਲੋਂ ਧੰਨਵਾਦ ਕਰਦੇ ਹਾਂ।